ਸੋਹਣਿਆ ਵੇ, ਉਹ ਸਾਨੂੰ ਬੜੀ ਔਖੀ ਮਿਲੀ, ਸਾਨੂੰ ਬੜੀ ਔਖੀ ਮਿਲੀ ਐ ਫਕੀਰੀ ਸੋਹਣਿਆ ਵੇ, ਸਾਨੂੰ ਬੜੀ ਔਖੀ। ਚੱਲ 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 ਚੱਲ। ਉਹ ਸਾਨੂੰ ਬੜੀ ਔਖੀ ਮਿਲੀ ਐ। ਹੋਰ ਕਿਵੇਂ ਪੁੱਤ?
ਠੀਕ ਆ।
ਠੀਕ ਹੈ। ਉਰੇ ਆ। ਕੀ ਨਾਂ ਕੀ ਹੈ ਤੇਰਾ?
ਗੈਰੀ।
ਗੈਰੀ? ਗੈਰੀ ਕਿਹੜਾ? ਗੈਰੀ ਸੰਧੂ ਹੈ? ਕਿਹੜੀ ਕਿਹੜੀ ਕਲਾਸ ਚ ਹੋਇਆ ਅੱਜ? ਹੈ ਕਿਹੜੀ?
ਗੁੱਡਵਿਲ।
ਗੁੱਡਵਿਲ ਸਕੂਲ ਚ। ਕਿਹੜੀ ਕਲਾਸ ਚ? ਪਹਿਲੀ ਚ ਕਿ ਦੂਜੀ ਚ?
ਹੋਰ ਕਲਾਸ ਚ ਲੱਗਿਆ।
ਅੱਛਾ, ਹੋਰ ਕਲਾਸ ਚ।
ਗੁੱਡਵਿਲ ਚ।
ਗੁੱਡਵਿਲ ਚ ਲੱਗਿਆ। ਚਲੋ ਵਧੀਆ ਵਧੀਆ। ਔਰ ਮੈਡਮ ਵਧੀਆ ਪੜਾਉਂਦੇ ਆ?
ਹਾਂ।
ਚਲੋ ਵਧੀਆ, ਠੀਕ ਹੈ। ਹੁਣ ਸਕੂਲ ਕਦੋਂ ਲੱਗਣੇ ਆ? ਇੱਕ ਤਰੀਕ ਨੂੰ ਕਿ ਲੇਟ ਕਰਤੇ?
ਲੇਟ ਕਰਤੇ।
ਲੇਟ ਕਰਤੇ।
ਹੈਪੀ ਬਰਥਡੇ ਆਊਗਾ ਮੇਰਾ ਦੋ ਤਰੀਕ ਨੂੰ।
ਅੱਛਾ, ਦੋ ਤਰੀਕ ਨੂੰ ਹੈਪੀ ਬਰਥਡੇ ਤੇ ਤੇਰਾ ਆਊਗਾ। ਠੀਕ ਹੈ, ਠੀਕ ਹੈ। ਦੋ ਤਰੀਕ ਨੂੰ ਹੈਪੀ ਬਰਥਡੇ ਆਊਗਾ ਜੀ ਮੁੰਡੇ ਦਾ। ਠੀਕ ਹੈ ਨਾ? ਹੈਪੀ ਬਰਥਡੇ ਮੁੰਡੇ ਨੂੰ ਪਹਿਲੇ, ਮਾਲਕ ਚੜ੍ਹਦੀ ਕਲਾ ਚ। ਇੰਟਰਵਿਊ ਲੈ ਰਹੇ ਸੀ। ਫਕੀਰੀ ਸੋਹਣਿਆ ਵੇ ਸਾਨੂੰ ਉਹ ਸਾਨੂੰ ਬੜੀ ਔਖੀ ਮਿਲੀ ਏ।
ਬਾਏ ਬਾਏ। ਅੱਜ ਸ਼ਰਨੇ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਮੇਰੇ ਮਾਲਕਾ, ਮੇਰੇ ਮਾਲਕਾ, ਮੇਰੇ ਮਾਲਕਾ, ਮੇਰੇ ਮਾਲਕਾ। ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਰਲਿਆ ਵੇ, ਸਾਨੂੰ ਬੜੀ ਔਖੀ ਮਿਲੀ। ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਨੇ ਉਸਤਾਦ ਜੀ? ਪੈਰੀ ਪੈਰੀ ਲਾਈਕ ਕਰ ਦੋ। Thank you, thank you. Waheguru Waheguru. ਹੋ ਸਾਨੂੰ ਬੜੀ ਔਖੀ ਮਿਲੀ ਐ ਫਕੀਰੀ ਵੇ, ਹੋਰ ਵੀਰ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਮਾਲਕ ਚੜ੍ਹਦੀ ਕਲਾ ਚ ਰੱਖੇ। ਦੁਪਹਿਰ ਵੇਲੇ ਤੁਹਾਨੂੰ ਮੌਸ ਮੈਸੇਜ। ਅੱਛਾ ਜੀ, ਪਤਾ ਨਹੀਂ ਯਾਰ, ਨੈਟਵਰਕ ਦੀ ਪ੍ਰੋਬਲਮ ਆ ਮੈਨੂੰ ਲੱਗਦਾ ਵੀਰੇ। ਐਕਚੁਅਲੀ ਨਾ ਜਦੋਂ ਲਾਈਵ ਵਗੈਰਾ ਕਰਦੇ ਆ ਨਾ, ਕਈ ਭਰਾ ਭਰਾਵਾਂ ਦੇ ਮੈਸੇਜ ਵਗੈਰਾ ਨਾ ਪ੍ਰੋਪਰ ਆਉਂਦੇ ਨਹੀਂ, ਪਤਾ ਨਹੀਂ ਕੀ ਚੱਕਰ ਹੈ। ਸਤਿ ਸ੍ਰੀ ਅਕਾਲ ਜੀ। ਹੋਰ ਵੀਰੇ ਠੀਕ ਠਾਕ? ਬਹੁਤ ਵਧੀਆ ਲੱਗਿਆ ਵੀਰੇ, ਮੈਂ ਅੱਜ ਸਵੇਰੇ ਆਇਆ ਸੀ ਹਨਾ, ਮੈਂ ਦੇਖਿਆ ਫਿਰ। ਤੇ ਇਹ ਵੀਰੇ ਆਪਣਾ ਵਿਸ਼ਵਕਰਮਾ ਮੰਦਿਰ ਬਣਿਆ ਹੋਇਆ ਆਪਣੇ, ਹਨੂੰਮਾਨ ਜੀ ਦਾ ਮੰਦਿਰ। ਇਹ ਆਪਣੇ ਜਲਾਲ ਵਾਲੇ ਸੰਤ ਜਿਹੜੇ ਮਹਾਰਾਜ ਹਨਾ, ਕਰਨੈਲ ਦਾਸ ਜੀ। ਕਈਆਂ ਦੇ ਮੈਸੇਜ ਆਏ ਸੀ। ਉਹ ਉਹ ਮੈਨੂੰ ਲੱਗਦਾ ਉਹਦੇ ਕਰਕੇ ਹੋ ਜਾਂਦਾ ਹੋਊਗਾ, ਨੈਟਵਰਕ ਦੀ ਪ੍ਰੋਬਲਮ ਹੈ। ਹਾਂਜੀ, ਕਿਵੇਂ ਹੋ? ਸਤਿ ਸ੍ਰੀ ਅਕਾਲ ਜੀ ਗੁਰਨਾਮ ਸਿੰਘ ਜੀ, ਸਤਿ ਸ੍ਰੀ ਅਕਾਲ। ਪੈਰੀ ਪੈਨੇ ਆ, ਪੈਰੀ ਪੈਨੇ ਆ। ਹੋਰ ਸੁਣਾਓ ਜੀ ਉਸਤਾਦ ਜੀ। ਗੁਰਨਾਮ ਸਿੰਘ ਜੀ, ਆਹ ਸਾਡੀ ਨਗਰੀ ਹੈ ਜੀ। ਹਾਂ, ਔ- ਔਲਖ ਬਾਈ ਤਾਂ ਜਾਣਦੇ ਆ, ਗੁ- ਗੁਰਨਾਮ ਬਾਈ ਜੀ ਨੂੰ ਜਾਣਦੇ ਆ। ਉਹ ਕੱਲ ਪਰਸੋਂ ਮੈਂ ਦੇਖੀ ਜਾਂਦਾ ਸੀ ਨਾ, ਵਿੱਚ ਔਲਖ ਬਾਈ ਦੇ ਮੈਸੇਜ ਆਈ ਜਾਂਦੇ ਸੀ। ਮੈਂ ਕਿਹਾ ਠੀਕ ਹੈ, ਠੀਕ ਹੈ, ਸਹੀ ਹੈ, ਸਹੀ ਹੈ। ਹੋਰ Gurnam Singh ji, thank you Maharaj, thank you, love you. ਬਹੁਤ ਬੜੀ ਖੁਸ਼ੀ ਹੋਈ ਦੇਖ ਕੇ। ਵਾਹਿਗੁਰੂ ਤੋਂ ਕੁਝ। ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹਦੇ ਕਹਿਣ ਹੁਣ ਤੁਸੀਂ ਵੱਡੇ ਆ ਗਏ, ਹੁਣ ਮੈਂ ਕੀ ਲਿਖ ਬੋਲਾਂ ਹਨਾ। ਹੈ ਜੀ, ਹੁਣ ਵੱਡੇ ਆ ਗਏ ਸਾਡੇ ਔਲਖ ਭਰਾ ਵੀ ਸਾਡੇ ਉਧਰੋਂ ਹੀ ਨਾ। ਸਾਡਾ ਪਿੰਡ ਲੰਮੇ ਜੱਟਪੁਰੇ ਹੈ ਜੀ, ਇਧਰ ਰਾਏਕੋਟ ਦੇ ਨਾਲ ਹੀ ਹੈ। ਚੜਾਈ ਆ, ਬਿਲਕੁਲ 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 ਬਿਲਕੁਲ।
ਉਹਦੇ ਕਹਿਣ ਨੂੰ ਮਾਲਕ ਨੇ ਤਾਰ ਮਿਲਾਈ ਵੀ ਆ, ਹੈ ਮਾਲਕ ਨੇ ਤਾਰ ਮਿਲਾਈ ਵੀ ਆ। ਬਾਕੀ ਹਰ ਚੀਜ਼ ਦਾ ਸਮਾਂ ਹੁੰਦਾ ਜੀ, ਹਨਾ ਜੀ। ਸਾਨੂੰ ਤਾਂ ਕਦੇ ਕਦੇ ਐਂ ਲੱਗਦਾ ਹੁੰਦਾ, ਹਰ ਚੀਜ਼ ਦਾ ਸਮਾਂ ਹੁੰਦਾ। ਛਾਏ ਪਏ ਆ YouTube ਤੇ। ਹਾਂਜੀ ਬਿਲਕੁਲ ਬਿਲਕੁਲ। ਤੁਹਾਨੂੰ ਵੇਖ ਕੇ ਮਨ ਖੁਸ਼ ਹੋ ਗਿਆ। ਪਰਿਵਾਰ ਆ ਮਹਾਰਾਜ, ਆਪਣਾ ਪਰਿਵਾਰ ਹੀ ਆ ਸਾਰਾ ਜੀ। ਜੇ ਪਰਿਵਾਰ ਸਮਝ ਕੇ ਚੱਲਾਂਗੇ ਫੇਰ ਹੀ ਆ ਮਹਾਰਾਜ, ਹਨਾ ਜੀ। ਔਲਖ ਵੀਰ ਜੀ, ਔਲਖ ਵੀਰ ਜੀ ਮਹਾਰਾਜ ਗੁਰਨਾਮ ਸਿੰਘ ਜੀ ਤੁਹਾਡੇ ਨਾਲ ਗੱਲ ਕਰ ਰਹੇ ਜੀ। ਬਾਕੀ ਸਾਡੀ ਹਾਜ਼ਰੀ ਕਬੂਲ ਕਰਿਓ ਮਹਾਰਾਜ, ਗੁਰਨਾਮ ਸਿੰਘ ਜੀ ਸਾਡੀ ਹਾਜ਼ਰੀ ਕਬੂਲ ਕਰਿਓ। ਸਤਿਨਾਮ। ਇਹ ਆਪਣਾ ਆਸ਼ਰਮ ਹੈ ਜੀ, ਨਾਲ ਹੀ ਆਪਣੀ ਰਿਹਾਇਸ਼ ਹੈ ਇਹਦੇ ਨਾਲ ਹੀ। ਲਾਈਕ ਡਨ ਸੁੱਖ ਪੈਰੀ ਪੈਨਾ ਜੀ, ਪੈਰੀ ਪੈਨਾ ਸੁੱਖ ਭੈਣੇ, ਮਾਲਕ ਚੜ੍ਹਦੀ ਕਲਾ 'ਚ ਰੱਖਣ, ਹੈ ਨਾ ਜੀ। ਇਹਨਾਂ ਕੋਲ ਤੋਤੇ, ਹਾਂ ਤੋਤੇ ਪੂਰੀ ਰੌਣਕ ਲਾਉਂਦੇ ਆ। ਕਿਰਪਾ ਜੀ, ਕਿਰਪਾ ਭੈਣੇ, ਕਿਰਪਾ। ਤੋਤੇ ਤਾਂ ਲਾਉਂਦੇ ਆ ਪੂਰੀ ਰੌਣਕਾਂ। ਸੁੱਖ ਭੈਣਾ ਇਹ ਹੱਸੀ ਜਾਂਦੇ ਆ। ਮੈਨੂੰ ਇਹਦਾ ਕੋਡ ਵਰਡ ਜਿਹਾ ਨਹੀਂ ਪਤਾ ਹੁੰਦਾ, ਫੋਟੋਆਂ ਆਈ ਜਾਂਦਾ ਜੀ। ਆਜੋ ਵੀਰ ਜੀ ਚਾਹ ਪੀ। ਜ਼ਰੂਰ ਜੀ ਜ਼ਰੂਰ, ਮਾਲਕ ਨੇ ਹਨਾ ਜੀ, ਮਾਲਕ ਨੇ ਚਾਹਿਆ ਜ਼ਰੂਰ ਜੀ। ਮੈਂ ਦਰਸ਼ਨ ਕਰਨ ਆਉਂਗਾ ਨਾ ਗੁਰਦੁਆਰਾ ਸਾਹਿਬ ਜੀ, ਤਾਂ ਮੈਂ ਜ਼ਰੂਰ ਆ ਜ਼ਰੂਰ ਆਉਂਗਾ ਜੀ। ਸਤਿ ਸ੍ਰੀ ਅਕਾਲ ਜੀ, ਗੰਗਾ ਨਗਰ ਰਾਜਸਥਾਨ ਤੋਂ ਜੀ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ। ਮੈਂ ਅੱਠ ਵਜੇ ਲਾਈਵ ਕਰਾਂਗਾ। ਬਿਲਕੁਲ ਬਿਲਕੁਲ, ਠੀਕ ਠੀਕ ਹੈ ਜੀ ਮਹਾਰਾਜ, ਠੀਕ ਹੈ ਜੀ। ਆਪਣੀ ਬਸ ਆਰਤੀ ਹੋਣ ਵਾਲੀ ਹੈ ਜੀ, ਤੇ ਆਰਤੀ ਤੋਂ ਬਾਅਦ ਜਿੰਨਾ ਕੁ ਟਾਈਮ ਹੈ ਨਾ ਜੀ। ਅੱਜ ਪਹਿਲੀ ਵਾਰ ਲਾਈਵ ਕੀਤੀ ਹੈ ਤੁਸੀਂ ਵੀਰ ਸੁੱਖ ਜੀ? ਪਹਿਲੀ ਵਾਰ ਨਹੀਂ ਨਹੀਂ ਭੈਣੇ, ਪਹਿਲਾਂ ਵੀ ਆਏ, ਇੱਕ ਦੋ ਵਾਰੀ ਲਾਈਵ ਕੀਤੀ ਹੈ ਜੀ।
ਕਿਵੇਂ ਹੋ ਬਰਾੜ ਸਾਹਿਬ? ਉਹ ਕਿਆ ਬਾਤ ਹੈ, ਮਤਲਬ ਸਾਰੇ ਘਰ ਘਰ ਦੇ ਬੰਦੇ ਆ ਗਏ ਹਨਾ ਹੁਣ ਤਾਂ। ਔਲਖ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਦੋਵੇਂ ਲਾਈਵ ਹਾਂ। ਅੱਛਾ ਅੱਛਾ ਜੀ, ਠੀਕ ਠੀਕ ਹੈ ਜੀ। ਇਹ ਭੈਣੇ ਆਪਣੇ ਨਾ ਦੂਜਾ ਕਹਿੰਦੇ ਹੁੰਦੇ ਨੇ ਵਿਸ਼ਕਰ ਵਿਵੇਕ ਆਸ਼ਰਮ ਹੈ ਜੀ। ਇਹ ਜਿਹੜੀ ਜਗ੍ਹਾ ਨਾ ਜੀ ਆਪਣੀ, ਇਹ ਵਿਵੇਕ ਆਸ਼ਰਮ ਹੈ ਜੀ। ਤੇ ਇੱਥੇ ਵਿਸ਼ਵਕਰਮਾ ਜੀ ਦੀ ਮੂਰਤੀ, ਬਾਲਾ ਜੀ ਦੀ ਮੂਰਤੀ ਹੈ ਨਾ ਜੀ, ਉਹ ਸਥਾਪਿਤ ਕੀਤੀ ਗਈ ਸੀਗੀ। ਤੇ ਆਪਣੀ ਨਾਲ ਹੀ ਆਪਣੀ ਰਿਹਾਇਸ਼ ਹੈ ਇੱਥੇ ਜੀ। ਤੇ ਤਾਂ ਕਰਕੇ ਫਿਰ ਇੱਥੇ ਸੁਬਾਹ ਇੱਥੇ ਸੇਵਾ ਕਰਦੇ ਹਾਂ ਜੀ, ਤੇ ਬਾਕੀ ਸ਼ਾਮ ਨੂੰ, ਤੇ ਬਾਕੀ ਟਾਈਮ ਕੁਛ ਟਾਈਮ ਸਟੂਡੀਓ ਦੇ ਵਿੱਚ ਨਿਕਲ ਜਾਂਦਾ ਜੀ। ਤੇ ਬਾਕੀ ਜਿਵੇਂ ਕੋਈ ਹੈ ਨਾ ਜੀ ਜਾਗਰਣ ਚੌਂਕੀ ਹੁੰਦੀ ਆ, ਉਸ ਤਰ੍ਹਾਂ ਦਾ ਮਿਊਜ਼ਿਕ ਦੇ ਨਾਲ, ਸੰਗੀਤ ਦੇ ਨਾਲ ਹੈ ਨਾ, ਰੱਬ ਦੇ ਨਾਲ ਚਲੋ ਬੰਦਾ ਜੁੜਿਆ ਰਹਿੰਦਾ ਬਹਾਨੇ ਨਾਲ। ਤੇ ਬਾਕੀ ਕਿਰਪਾ ਬਾਬੇ ਦੀ, ਉਹਦੇ ਕਹਿਣ ਵਾਂਗੂ ਉਹਨੇ ਥੋੜ੍ਹਾ ਜਿਹਾ ਇੱਥੇ ਸਬਰ ਜਿਹਾ ਦਿੱਤਾ ਹੋਇਆ। ਚੰਗਾ ਵੀਰ ਮੇਰਾ, ਚੰਗਾ ਵੀਰ ਮੇਰਾ ਡੈਡੀ ਹੀ ਨੇ। ਆ ਨਹੀਂ ਸੁੱਖ ਬਾਬੇ ਸਮਝ ਲੱਗੀ ਕੀ ਲਿਖਿਆ। ਵਾਹਿਗੁਰੂ ਜੀ ਦਾ ਕਰਨਾ ਚਾਹੀਦਾ। ਬਿਲਕੁਲ ਜੀ ਮਹਾਰਾਜ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਸੁਖ ਤੇਰਾ ਦਿੱਤਾ ਲਈਏ, ਹੋ ਸੁਖ ਤੇਰਾ ਦਿੱਤਾ ਲਈਏ, ਹੋ ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਹੋ ਮੇਰੇ ਰਾਮ ਰਾਏ, ਮੇਰੇ ਰਾਮ ਰਾਏ। ਵਾਹਿਗੁਰੂ ਮੇਰੇ ਵਾਹਿਗੁਰੂ, ਵਾਹਿਗੁਰੂ ਮੇਰੇ ਵਾਹਿਗੁਰੂ, ਵਾਹਿਗੁਰੂ ਮੇਰੇ ਵਾਹਿਗੁਰੂ, ਵਾਹਿਗੁਰੂ ਮੇਰੇ ਵਾਹਿਗੁਰੂ। ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਮਹਾਰਾਜ, ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਉਹਦੇ ਕਹਿਣ ਵਾਂਗੂ ਉਸਤਾਦ ਜੀ ਹੈਂ ਹੈਂ ਬਾਬਿਓ, ਉਹਦੇ ਕਹਿਣ ਵਾਂਗੂ ਉਹਦੇ ਉਹਦੇ ਅੱਗੇ ਭੜਾਸ ਕੱਢ ਲਈਦੀ ਹੈ ਹਨਾ। ਜਦੋਂ ਬੰਦਾ ਭੜਾਸ ਕੱਢਦਾ ਨਾ, ਫਿਰ ਫਿਰ ਉਹ ਕਹਿੰਦਾ ਸੁਰ ਸੁਰ ਸੈੱਟ ਹੋ ਜਾਂਦੇ ਆ। ਜਦੋਂ ਬੰਦਾ ਭੜਾਸ ਕੱਢਦਾ ਨਾ, ਫਿਰ ਸੁਰ ਸੈੱਟ ਹੋ ਜਾਂਦੇ ਆ। ਮੈਂ ਉਸਤਾਦ ਜੀ ਨੂੰ ਕਿਹਾ, ਗੁਰਨਾਮ ਸਿੰਘ ਜੀ ਨੂੰ ਮੈਂ ਕਿਹਾ, ਮੈਂ ਕਿ ਜਦੋਂ ਇੱਥੇ ਤੁਸੀਂ ਬਠਿੰ- ਬਠਿੰਡੇ ਆਏ ਨਾ, ਤੁਹਾਡਾ ਸ਼ਬਦ ਕਰਨਾ ਹੈ। ਜਦੋਂ ਕਦੇ ਗੇੜਾ ਵੱਜਿਆ ਨਾ, ਤੁਹਾਡਾ ਸ਼ਬਦ ਕਰਾਂਗੇ ਜੀ। ਸਹੀ ਹੈ, ਬਿਲਕੁਲ। ਤੇਰਾਂ ਮਿੰਟ। ਬਾਕੀ ਮੌਜਾਂ ਜੀ। ਸੁੱਖ ਤੇਰਾ ਦਿੱਤਾ। ਬਿਲਕੁਲ ਬਿਲਕੁਲ ਜੀ, ਰਾਮ ਰਾਮ। ਬਾਕੀ ਤੁਹਾਡੀ ਲਾਈਵ 'ਚ ਮਿਲਦੇ ਆ ਜੀ। ਤੁਸੀਂ ਹੁਣ ਲਾਈਵ ਕਰੋਗੇ ਨਾ, ਤਾਂ ਮੈਨੂੰ ਵੀ ਹੁੰਦਾ ਹਨਾ, ਜਿਹੜੇ ਭਰਾ ਜਿਨ੍ਹਾਂ ਨੇ ਚਾਹੇ ਸਬਸਕ੍ਰਾਈਬ ਕੀਤਾ ਹੋਇਆ ਹਨਾ, ਤੇ ਜਿਹੜੇ ਲਾਈਵ ਕਰਦੇ ਆ। ਔਲਖ ਵੀਰ ਜੀ ਤੁਸੀਂ, ਔਲਖ ਬਾਈ ਨੂੰ ਮੈਂ ਦੇਖਿਆ ਸੀਗਾ, ਮੈਂ ਕੱਲ ਪਰਸੋਂ ਸੀਗਾ ਦੇਖਿਆ ਸੀ। ਹਾਂ, ਮੈਂ ਅੱਜ ਜਿੱਦਣ ਆਪਾਂ ਉਹ ਕੀਤਾ ਨਾ, ਸੌ ਤੋਂ ਇੱਕ ਸੌ ਦੋ ਤਿੰਨ ਤੋਂ ਉੱਪਰ ਚਲੇ ਗਏ ਸੀ ਹਨਾ ਆਪਣੇ ਪਰਸੋਂ, ਕੱਲ ਕੱਲ ਦੀ ਗੱਲ ਹੈ। ਮੈਂ ਵੀ ਬਹੁਤ ਭੁਲੱਕੜ ਆ। ਵੇਖਣਾ ਤੁਹਾਨੂੰ ਸਟੇਜ ਤੇ ਇਕੱਠੇ, ਵੇਖਣਾ ਤੁਹਾਨੂੰ ਦੋਵਾਂ ਨੂੰ ਸਟੇਜ ਤੇ ਇਕੱਠੇ। ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹੋਰ ਠੀਕ ਹੈ ਭੈਣੇ, ਥੋੜਾ ਜਿਹਾ ਕਰ ਲਈਏ ਕੰਮ ਹਨਾ, ਸੇਵਾ ਕਰ ਲਈਏ, ਫਿਰ ਮਿਲਦੇ ਹਾਂ ਜੀ ਤੁਹਾਡੀ ਲਾਈਵ ਦੇ ਵਿੱਚ ਮਿਲਾਂਗੇ ਜੀ। ਸਾਰੇ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ ਜੀ। ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਵੀਰ ਜੀ, ਤੁਹਾਡੀ ਫੈਮਿਲੀ 'ਚ ਕੌਣ ਕੌਣ ਹੈ? ਆਪਣੀ ਫੈਮਿਲੀ 'ਚ ਅ, ਮੰਮੀ ਹੈ ਜੀ, ਤੇ ਬਾਕੀ ਮੇਰੇ ਮੈਡਮ, ਮੇਰਾ ਬੇਟਾ ਤੇ ਗੁੜੀਆ ਮੇਰੀ ਛੋਟੀ, ਬੇਟਾ ਤਾਂ ਵੱਡਾ ਜੀ। ਹੈਲੋ ਫਿਰੋਜ਼ ਖਾਨ, ਕੈਸੇ ਹੋ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਾਂਜੀ ਮਹਾਰਾਜ, ਫਿਰ ਤੁਹਾਡੀ ਲਾਈਵ 'ਚ ਮਿਲਦੇ ਆ ਹਨਾ ਜੀ। ਜੈ ਸਾਈਆਂ ਦੀ, ਜੈ ਮਸਤਾਂ ਦੀ, ਜੈ ਮਾਤਾ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਕਾਲ ਮਾਲ ਵਾਹਿਗੁਰੂ ਵਾਹਿਗੁਰੂ। ਇੱਥੋਂ ਕੱਟਿਆ ਜਾਊਗਾ ਨਾ। ਠੀਕ ਹੈ ਮਹਾਰਾਜ, ਮਿਲਦੇ ਆ ਤੁਹਾਡੀ ਲਾਈਵ ਦੇ ਵਿੱਚ। ਔਲਖ ਵੀਰੇ, ਲਵ you. ਵੱਡੇ ਭਾਈ, ਸਾਰਿਆਂ ਨੂੰ ਪੈਰੀ ਪੈਣਾ।